ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਹੋਣਗੇ, ਹੈਂਡ ਵਰਕ ਦੇ ਸੂਟ ਹੋਣਗੇ। ਤੁਹਾਡੇ ਮੇਨ ਗੱਲ ਇਹ ਆ ਵੀ ਤੁਹਾਡੇ ਬਜਟ 'ਚ ਰਹਿਣ ਵਾਲੇ ਹੋਣਗੇ। ਸੂਟ ਵੀ ਪੂਰੇ ਸਿਰਾ ਹੋਣਗੇ ਤੇ ਰੇਟ ਵੀ ਬਹੁਤ ਜ਼ਿਆਦਾ ਘੱਟ ਹੋਊਗਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪਸੰਦ ਨੇ, ਪਲੀਜ਼ ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰ ਦਿਆ ਕਰੋ, ਕਿਉਂਕਿ ਵੀਡੀਓ ਲਾਉਣ ਸਾਰ ਆਪਣਾ ਜਿਹੜਾ ਸਟਾਕ ਆ ਕਲੀਅਰ ਹੋ ਜਾਂਦਾ ਗਾ। ਜਿਹੜੀ ਆਪਾਂ ਕੱਲ੍ਹ ਵੀਡੀਓ ਲਾਈ ਸੀ, ਉਹਦੇ ਤੇ ਆਪਾਂ ਨੂੰ ਬਹੁਤ ਜ਼ਿਆਦਾ ਮੈਸੇਜ ਆਏ ਹੋਏ ਨੇ। ਕੱਲ੍ਹ ਆਪਣੇ ਕੋਲੇ ਸੂਟ ਘੱਟ ਸੀਗੇ ਤੇ ਕਸਟਮਰ ਵੱਧ ਸੀਗੇ। ਦਿਲ ਤੋਂ ਭੈਣਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਭੈਣਾਂ ਦਾ ਜਿਹੜੇ ਆਪਾਂ ਨੂੰ ਸਪੋਰਟ ਆ ਬਹੁਤ ਜ਼ਿਆਦਾ ਦੇ ਰਹੀਆਂ ਨੇ, ਫੋਰਨ ਤੋਂ ਵੀ ਤੇ ਇੰਡੀਆ ਤੋਂ ਵੀ। ਇਸ ਲਈ ਆਪਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਦੇ ਆਪਾਂ ਸੋਚਿਆ ਨਹੀਂ ਸੀ ਹੈਗਾ ਵੀ ਆਪਣੇ ਨਾਲ ਇੱਦਾਂ ਇੰਨੇ ਜ਼ਿਆਦਾ ਕਸਟਮਰ ਜੁੜਨਗੇ ਜਿੰਨੇ ਆਪਣੇ ਨਾਲ ਜੁੜ ਚੁੱਕੇ ਹੈਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਰੇਟ ਆ ਜਿਹੜਾ ਵੀਡੀਓ ਦੇ ਨਾਲ ਹੀ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਬਹੁਤ ਜ਼ਿਆਦਾ ਵਧੀਆ ਸੂਟ ਹੋਣਗੇ, ਹੈਂਡ ਵਰਕ ਦੇ ਸਾਰੇ ਸੂਟ ਰਹਿਣ ਵਾਲੇ ਨੇ। ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਹੀ ਕਨਫਰਮ ਕਰ ਦਿੰਦੇ ਆ। ਸਿਰਫ ਆਨਲਾਈਨ ਪੇਮੈਂਟ ਦਾ ਆਪਣਾ ਮੈਥਡ ਹੈਗਾ। ਆਨਲਾਈਨ ਪੇਮੈਂਟ ਕਰਕੇ ਜਿਹੜੀ ਵੀ ਮੇਰੀ ਭੈਣ ਨੇ ਸੂਟ ਕਨਫਰਮ ਕਰਨਾ ਹੁੰਦਾ ਆਪਣਾ ਆਰਡਰ, ਤਾਂ ਆਰਡਰ ਡਨ ਕਰ ਸਕਦੇ ਹੋਗੇ। ਬਾਕੀ ਕਿਸੇ ਵੀ ਪ੍ਰਕਾਰ ਦੀ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਆਪਣੇ ਨਾਲ ਬਹੁਤ ਦੂਰੋਂ ਦੂਰੋਂ ਕਸਟਮਰ ਜੁੜ ਚੁੱਕੇ ਨੇ। ਤੁਸੀਂ ਮੇਰੇ ਚੈਨਲ ਤੇ ਸਬਸਕ੍ਰਾਈਬ ਨਾ ਦੇਖਿਓ, ਚੈਨਲ ਤੇ ਇੰਨੇ ਜ਼ਿਆਦਾ ਕਸਟਮਰ ਜੁੜ ਚੁੱਕੇ ਨੇ, ਉਨੇ ਸਬਸਕ੍ਰਾਈਬ ਨਹੀਂ ਹੈਗੇ ਜਿੰਨੇ ਆਪਾਂ ਨੂੰ ਵਿਊ ਆ ਜਾਂਦੇ ਨੇ ਤੇ ਕਸਟਮਰ ਆਪਣੇ ਨਾਲ ਰੈਗੂਲਰ ਜੁੜ ਰਹੇ ਨੇ। ਆਪਣਾ ਕੰਮ ਆਗਾ ਜਿਹੜਾ ਪਿਛਲੇ 1.5 ਪੌਣੇ 2 ਸਾਲ ਤੋਂ ਨਿਊ ਕੰਮ ਨਹੀਂ ਹੈਗਾ। ਆਪਣਾ ਪੁਰਾਣਾ ਚੈਨਲ ਸੀਗਾ ਰਾੜਾ ਸਾਹਿਬ ਬੁਟੀਕ ਹਾਊਸ, ਉਹਦੇ ਤੇ ਹੁਣ ਆਪਾਂ ਕੰਮ ਕਿਸੇ ਕਾਰਨ ਕਰਕੇ ਨਹੀਂ ਕਰਦੇ ਹੈਗੇ। ਜਿਹੜੇ ਸੂਟ ਰਹਿਣ ਵਾਲੇ ਨੇ ਅੱਜ ਵਾਲੇ, ਸ਼ਿਮਰ ਦੇ ਰਹਿਣ ਵਾਲੇ ਨੇ, ਔਰਗੈਂਜਾ ਦੇ ਰਹਿਣ ਵਾਲੇ ਨੇ। ਰੇਟ ਜਿਹੜਾ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਜਲਦੀ ਜਲਦੀ ਆਰਡਰ ਕਨਫਰਮ ਕਰ ਦਿਓ। ਚਲੋ ਜੀ, ਕਰਦੇ ਹਾਂ ਪਹਿਲੇ ਸੂਟ ਦੀ ਸਟਾਰਟਿੰਗ। ਲਾਈਟ ਲਵੈਂਡਰ ਜਿਹਾ ਸ਼ੇਡ ਦਾ ਸੂਟ ਰਹਿਣ ਵਾਲਾ ਗਾ ਇਹ, ਨਿਊ ਜਿਹਾ ਸ਼ੇਡ ਮੰਨ ਕੇ ਚੱਲੋ ਤੁਸੀਂ। ਆਹ ਵਾਲੀ ਇਹਦੀ ਡਿਜ਼ਾਈਨਿੰਗ ਆ ਗਈ ਸੂਟ ਦੀ। ਸ਼ਾਇਦ ਵੀਡੀਓ ਦੇ ਵਿੱਚ ਤੁਹਾਨੂੰ ਨਾ ਕੁਛ ਪਤਾ ਲੱਗੇ, ਨੇੜੇ ਤੋਂ ਆਪਾਂ ਕਰਕੇ ਦਿਖਾ ਦਿੰਨੇ ਆ। ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਇਹਦਾ, ਦੇਖ ਸਕਦੇ ਹੋਗੇ। ਹੈਂਡ ਵਰਕ ਦਾ ਸਾਰਾ ਕੰਮ ਕੀਤਾ ਹੋਇਆ, ਨੇੜੇ ਤੋਂ ਆਪਾਂ ਸਾਰਾ ਦਿਖਾਉਂਦੇ ਆਂਗੇ ਤੁਹਾਨੂੰ। ਵਿੱਚ ਆਰੀ ਦਾ ਵਰਕ ਹੈਗਾ, ਵਿੱਚ ਹੈਂਡ ਟੱਚ ਦਿੱਤੀ ਹੋਈ ਹੈਗੀ। ਆਹ ਬਣੀਆਂ ਹੋਈਆਂ ਨੇ ਦੋ ਮੋਰਨੀਆਂ ਇਹਦੇ ਤੇ, ਇਹ ਵੀ ਹੈਂਡ ਵਰਕ ਨਾਲ ਤਿਆਰ ਕੀਤੀਆਂ ਹੋਈਆਂ ਨੇ। ਸਾਰਾ ਸਿੱਪੀ ਮੋਤੀ ਨਲਕੀ ਦਾ ਕੰਮ ਕੀਤਾ ਹੋਇਆ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਆ ਜਾ ਰਹੇ ਨੇ ਇਹਦੇ ਦੋ ਪੈਨਲ, ਪੈਨਲ ਵੀ ਜਿਹੜੇ ਤੁਹਾਨੂੰ ਹੈਂਡ ਵਰਕ ਮਿਲਣਗੇ, ਨਾਲ ਵਿਦ ਵਰਕ ਮਸ਼ੀਨ ਮਿਲੂਗਾ, ਆਰੀ ਮਿਲੂਗੀ, ਮਸ਼ੀਨ ਵਰਕ ਮਿਲੂਗਾ।
ਇਹਦੇ ਨਾਲ ਜਿਹੜੀ ਬਾਟਮ ਰੱਖੀ ਹੋਈ ਆ, ਬਾਟਮ ਤੁਹਾਨੂੰ ਮਿਲੂਗੀ ਪਿਓਰ ਨੈਚੁਰਲ ਕਰੇਪ ਦੀ। ਸ਼ਰਟ ਜਿਹੜੀ ਮਿਲਣੀ ਆ ਉਹ ਤੁਹਾਨੂੰ ਮਿਲਣੀ ਆ ਸਿਮਰ ਦੀ, ਪਿਓਰ ਸ਼ਿਮਰ ਦੀ ਸ਼ਰਟ ਮਿਲਣੀ ਆ। ਆਹ ਵਾਲਾ ਆਉਣਾ ਇਹਦੇ ਬਾਟਮ ਤੇ ਕੰਮ। ਬਿਲਕੁਲ ਲਾਈਟ ਵੇਟ ਨੈਚੁਰਲ ਕਰੇਪ ਲੱਗੀ ਹੋਈ ਹੈਗੀ, ਐਦਾਂ ਨਹੀਂ ਹੈਗੀ ਵੀ ਕਾਪੀ ਚ ਆ ਗਈ। ਜਿਹੜਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਗਾ, ਉਹ ਰਹਿਣ ਵਾਲਾ ਗਾ ਸ਼ਿਮਰ ਦਾ, ਸਿਮਰ ਔਰਗੈਂਜਾ ਦਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ, ਬਹੁਤ ਜ਼ਿਆਦਾ ਵਧੀਆ। ਆਹ ਵਾਲੀ ਇਹਦੀ ਡਿਜ਼ਾਈਨਿੰਗ ਆ ਉਹ ਦੁਪੱਟੇ ਤੇ ਆਰੀ ਵਰਕ ਮਿਲਣਾ ਸਾਰਾ ਤੁਹਾਨੂੰ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ, ਲਾਈਟ ਓਨੀਅਨ ਜਾਂ ਲਵੈਂਡਰ ਜਿਹਾ ਸ਼ੇਡ ਕਹਿ ਸਕਦੇ ਆਂਗੇ। ਆ ਗਿਆ ਪਹਿਲਾ ਕਲਰ, ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਹੈਗਾ ਉਹ 2600 ਰਹਿਣ ਵਾਲਾ ਗਾ ਅੱਜ ਵਾਲੇ ਸਾਰੇ ਸੂਟਾਂ ਦਾ। ਜੇ ਤੁਸੀਂ ਕੰਮ ਦੇਖੋਗੇ 2600 ਦੇ ਹਿਸਾਬ ਨਾਲ ਕੰਮ ਬਹੁਤ ਜ਼ਿਆਦਾ ਕੀਤਾ ਹੋਇਆ ਇਹਦੇ ਸੂਟ ਤੇ। ਜੇ ਤੁਸੀਂ ਆਪਣੀ ਰਿਕੁਆਇਰਮੈਂਟ ਤੇ ਇਹ ਸੂਟ ਆਰਡਰ ਤੇ ਤਿਆਰ ਕਰਵਾਵੋਗੇ ਤਾਂ ਤੁਹਾਨੂੰ 2600 'ਚ ਵਰਕ ਵੀ ਨਹੀਂ ਮਿਲਣਾ ਹੈਗਾ। ਆਪਾਂ ਤੁਹਾਨੂੰ ਵਿਦ ਸਟੱਫ ਵਿੱਚ ਦੁਪੱਟਾ ਦੇ ਰਹੇ ਹਾਂਗੇ। ਇੰਨੀ ਜ਼ਿਆਦਾ ਵਧੀਆ ਕਲਰ ਡਿਜ਼ਾਈਨਿੰਗ ਆ ਗਈ ਇਹਦੀ ਸੂਟ ਦੀ। ਇਹ ਸੀ ਆਪਣੇ ਕੋਲੇ ਫਸਟ ਕਲਰ ਇਹਦੇ ਵਿੱਚ। ਸੈਕੰਡ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਪਿਸਤਾ ਜਿਹਾ। ਸੈਕੰਡ ਕਲਰ ਪਿਸਤਾ ਆ ਗਿਆ। ਦੇਖੋ ਡਿਜ਼ਾਈਨਿੰਗ ਇੰਨੀ ਜ਼ਿਆਦਾ ਹਾਈ ਫਾਈ ਆ ਗਈ। ਸਾਰੇ ਨਾਲ ਵੱਧ ਕੱਪੜਾ ਹਾਈ ਫਾਈ ਆ ਜਿਹੜਾ ਇਹਨੂੰ ਸਟੱਫ ਲੱਗਿਆ ਹੋਇਆ, ਜਿਹੜਾ ਇਹਨੂੰ ਵੇਸ ਲੱਗਿਆ ਹੋਇਆ ਗਾ। ਲੈ ਕੇ ਤੁਹਾਡੀ ਸੂਟ ਰੂਹ ਖੁਸ਼ ਹੋ ਜੂਗੀ, ਐਦਾਂ ਨਹੀਂ ਹੋਊਗਾ ਵੀ ਤੁਹਾਨੂੰ ਪਛਤਾਉਣਾ ਪਊਗਾ ਵੀ ਅਸੀਂ ਪੈਸੇ ਵੀ ਲਾਤੇ ਤੇ ਸਾਨੂੰ ਮਿਲਿਆ ਵੀ ਕੁਛ ਨਹੀਂ ਹੈਗਾ। ਦੇਖ ਸਕਦੇ ਹੋਗੇ ਡਿਜ਼ਾਈਨਿੰਗ ਸੂਟ ਦੀ। ਪਿਓਰ ਸ਼ਿਮਰ ਤੇ ਸੂਟ ਰਹਿਣ ਵਾਲਾ, ਪਿਓਰ ਨੈਚੁਰਲ ਕਰੇਪ ਦਾ ਬਾਟਮ ਲੱਗੀ ਹੋਈ ਹੈ ਇਹਨੂੰ। ਆਹ ਵਾਲੀ ਨੈਚੁਰਲ ਕਰੇਪ ਦੀ ਬਾਟਮ ਮਿਲੂਗੀ ਤੁਹਾਨੂੰ ਇਹਦੇ ਨਾਲ ਤੇ ਆਹ ਵਾਲਾ ਮਿਲਣਾ ਇਹਦੇ ਨਾਲ ਤੁਹਾਨੂੰ ਦੁਪੱਟਾ। ਇਹਦੇ ਵਿੱਚ ਆਪਣੇ ਕੋਲੇ ਇਹ ਦੋ ਕਲਰ ਸੀਗੇ। ਅਗਲਾ ਜਿਹੜਾ ਸੂਟ ਆ ਗਿਆ ਆਪਣੇ ਕੋਲੇ, ਇਹ ਆ ਗਿਆ ਔਰਗੈਂਜਾ ਨਾਲ। ਔਰਗੈਂਜਾ ਦੀ ਸ਼ਰਟ ਰਹਿਣ ਵਾਲੀ ਹੈਗੀ। ਇਹਦੀ ਵੀ ਸੂਟ ਦੀ ਬਹੁਤ ਜ਼ਿਆਦਾ ਹਟ ਕੇ ਡਿਜ਼ਾਈਨਿੰਗ ਹੈਗੀ ਤਿਆਰ ਕੀਤੀ ਹੋਈ। ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਦੀ ਸੂਟ ਦੀ। ਬਾਟਮ ਤੇ ਸਾਰਿਆਂ ਤੇ ਵਰਕ ਮਿਲੂਗਾ ਤੁਹਾਨੂੰ ਨਾਲ। ਚੈੱਕ ਕਰੋ, ਆਪਾਂ ਨੇੜੇ ਤੋਂ ਚੈੱਕ ਕਰਾਉਣੇ ਆ ਤੁਹਾਨੂੰ। ਆਹ ਵਾਲੀ ਡਿਜ਼ਾਈਨਿੰਗ ਇਹਦੀ ਰਹਿਣ ਵਾਲੀ ਆ।
ਸਾਰੇ ਪੀਸਾਂ ਦੇ ਵਿੱਚ ਹੈਂਡ ਵਰਕ ਦਾ ਕੰਮ ਨਾਲ ਕੀਤਾ ਹੋਇਆ, ਹੈਂਡ ਟੱਚ ਸਾਰੇ ਪੀਸਾਂ ਨੂੰ ਦਿੱਤੀ ਹੋਈ ਆ। ਬਹੁਤ ਜ਼ਿਆਦਾ ਵਧੀਆ ਰੀਝ ਨਾਲ ਕੰਮ ਤਿਆਰ ਕੀਤਾ ਪੀਸ ਹੋਏ ਹੋਏ ਨੇ ਤਿਆਰ। ਪੀਸ ਪਾਏ ਹੋਏ ਤੁਹਾਡੇ ਬੋਲਣਗੇ ਵੀ ਹਾਂਜੀ ਤੁਸੀਂ ਕੁਝ ਪਾਇਆ ਹੋਇਆ ਵਾ, ਇੰਨੇ ਜ਼ਿਆਦਾ ਵਧੀਆ ਪੀਸ ਨੇ। ਆਏ ਦੇ ਦੋ ਪੈਨਲ ਜਾ ਰਹੇ ਨੇ, ਆਰੀ ਦਾ ਵਰਕ ਹੈਗਾ ਪੈਨਲ ਤੇ ਕੀਤਾ ਹੋਇਆ। ਪਿਓਰ ਔਰਗੈਂਜਾ ਦੀ, ਸੌਫਟ ਔਰਗੈਂਜਾ ਦੀ ਸ਼ਰਟ ਹੈਗੀ ਇਹ। ਚੈੱਕ ਕਰ ਸਕਦੇ ਹੋ ਤੁਸੀਂ ਡਿਜ਼ਾਈਨਿੰਗ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਪਿਓਰ ਸਿਲਕ ਦੀ ਬਾਟਮ, ਸਾਰਾ ਆਰੀ ਦਾ ਵਰਕ ਕੀਤਾ ਹੋਇਆ। ਔਰਗੈਂਜਾ ਦਾ ਇਹਦੇ ਨਾਲ ਰੱਖਿਆ ਹੋਇਆ ਦੁਪੱਟਾ। ਔਰਗੈਂਜਾ ਦਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਹੈਗਾ। ਦੇਖ ਸਕਦੇ ਹੋਗੇ, ਫਲਫੀ ਜਿਹਾ ਔਰਗੈਂਜਾ ਦਾ ਦੁਪੱਟਾ ਹੈਗਾ। ਇਹਦਾ ਜਿਹੜਾ ਸੂਟ ਦਾ ਰੇਟ ਆ, ਸੇਮ ਰੇਟ ਹੀ ਰਹਿਣ ਵਾਲਾ ਗਾ, 2600। ਚਾਰ ਸੂਟ ਆਪਾਂ ਨੇ ਦਿਖਾਏ ਨੇ ਤੁਹਾਨੂੰ ਅੱਜ ਵਾਲੀ ਇਸ ਵੀਡੀਓ ਦੇ ਵਿੱਚ। ਇਹ ਆ ਗਿਆ ਨਿਊ ਸਟੱਫ ਆ ਆਪਣੇ ਕੋਲੇ, ਆਰੀ ਦਾ ਕੰਮ ਕੀਤਾ ਹੋਇਆ ਸਾਰਾ। ਇਹਨਾਂ ਨੂੰ ਸੂਟਾਂ ਨੂੰ ਚਾਹੇ ਆਪਾਂ 35-3500 ਦੀ ਸੇਲ ਕਰ ਦਈਏ, ਇੰਨਾ ਜ਼ਿਆਦਾ ਵਧੀਆ ਇਹਨਾਂ ਤੇ ਸੂਟਾਂ ਤੇ ਕੰਮ ਬੋਲਦਾ। ਜਿਹੜੇ ਆਪਾਂ ਤੁਹਾਨੂੰ ਇਹ ਪੀਸ ਦਿਖਾ ਚੁੱਕੇ ਆਂਗੇ, ਸ਼ਾਇਦ ਵੀਡੀਓ ਦੇ ਵਿੱਚ ਤੁਹਾਨੂੰ ਨਾ ਪਤਾ ਲੱਗਦਾ ਹੋਵੇ। ਜੇ ਤੁਸੀਂ ਸ਼ਾਪ ਤੇ ਜਾ ਕੇ ਕਿਸੇ ਤੇ ਬੈਠੋਗੇ, ਜਦੋਂ ਲਾਈਟਾਂ ਦੇ ਅੱਗੇ ਖੋਲਣਗੇ ਸੂਟ, ਇਹਨਾਂ ਦੇ ਹੀ ਉਹਨਾਂ ਨੇ 5-5, 4-4 ਹਜ਼ਾਰ ਰੁਪਈਆ ਤੁਹਾਡੇ ਤੋਂ ਮੰਗਣਾ ਗਾ। ਬਹੁਤ ਜ਼ਿਆਦਾ ਘੱਟ ਪ੍ਰਾਈਸ ਤੁਹਾਨੂੰ ਇਹ ਸੂਟ ਮਿਲ ਰਹੇ ਨੇ। ਅਗਲਾ ਜਿਹੜਾ ਕਲਰ ਆ ਆਪਣੇ ਕੋਲੇ ਆ ਗਿਆ, ਕਾਪਰ ਜਿਹੇ ਸ਼ੇਡ ਤੇ ਆ ਗਿਆ। ਨਿਊ ਸਟੱਫ ਹੈਗਾ ਬਿਲਕੁਲ, ਜਿਵੇਂ ਜਾਲੀ ਦਾ ਸਟੱਫ ਹੁੰਦਾ, ਇਦਾਂ ਦਾ ਸਟੱਫ ਹੈਗਾ ਇਹ। ਇਹਦੇ ਤੇ ਜਿਹੜਾ ਕੰਮ ਕਰਵਾਇਆ ਗਿਆ ਆਪਾਂ ਨੇ, ਸਾਰਾ ਆਰੀ ਦਾ ਕੰਮ ਕੀਤਾ ਹੋਇਆ, ਨਾਲ ਹੈਂਡ ਟੱਚ ਦਿੱਤੀ ਹੋਈ ਆ। ਨੇੜੇ ਤੋਂ ਚੈੱਕ ਕਰਵਾ ਦਿੰਦੇ ਆ ਤੁਹਾਨੂੰ। ਸੇਮ ਰੇਟ ਰਹਿਣ ਵਾਲਾ ਇਹਦਾ ਵੀ ਸੂਟ ਦਾ। ਆਹ ਬਣੀਆਂ ਹੋਈਆਂ ਨੇ ਇਹਦੀਆਂ ਬਾਜੂ, ਆਹ ਵਾਲੀ ਬਾਜੂ ਬਣੀਆਂ ਹੋਈਆਂ ਨੇ ਤੇ ਆਹ ਵਾਲਾ ਇਹਦੇ ਨਾਲ ਹੈਗਾ ਗਾ ਦੁਪੱਟਾ। ਦੁਪੱਟੇ ਤੇ ਚੈੱਕ ਕਰ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਹੈਵੀ ਕੰਮ ਕੀਤਾ ਹੋਇਆ ਦੁਪੱਟੇ ਤੇ। ਇਹਦਾ ਚਾਹੇ ਆਪਾਂ ਰੇਟ 3000 ਕਰ ਦਈਏ, ਪਰ ਆਪਾਂ ਬਹੁਤ ਜ਼ਿਆਦਾ ਬਜਟ 'ਚ ਤੁਹਾਡਾ ਹੱਕ ਵੀ ਨਹੀਂ ਲੈਂਦੇ ਤੇ ਆਪਦਾ ਵੀ ਨਹੀਂ ਛੱਡਦੇ। ਬਹੁਤ ਜ਼ਿਆਦਾ ਸੋਚ ਸਮਝ ਕੇ ਵੀਡੀਓ ਦੇ ਵਿੱਚ ਰੇਟ ਲਾਉਂਦੇ ਹੁੰਦੇ ਆਂਗੇ। ਪਿਆਰ ਵੀ ਤੁਹਾਡਾ ਆਪਾਂ ਨੂੰ ਉਨਾ ਹੀ ਮਿਲਦਾ ਗਾ, ਇਹ ਵੀ ਆਪਾਂ ਦਿਲ ਤੋਂ ਧੰਨਵਾਦ ਕਰਦੇ ਆਂਗੇ। ਦੇਖ ਸਕਦੇ ਹੋ ਦੁਪੱਟੇ ਤੇ ਕੰਮ, ਬਹੁਤ ਜ਼ਿਆਦਾ ਹੈਵੀ ਕੰਮ ਕੀਤਾ ਹੋਇਆ ਦੁਪੱਟੇ ਤੇ।
ਕੱਟ ਵਰਕ ਵੀ ਦਿੱਤੇ ਹੋਏ ਨੇ, ਵਿੱਚ ਵੀ ਕੰਮ ਦਿੱਤਾ ਹੋਇਆ ਪੈਨਲਾਂ ਦਾ ਤੇ ਸਾਈਡਾਂ ਤੇ ਹੈਵੀ ਵਰਕ ਦਿੱਤਾ ਹੋਇਆ ਗਾ। ਇਹਦਾ ਵੀ ਸੂਟ ਦਾ ਰੇਟ ਆ ਜਿਹੜਾ 2600 ਰੁਪਈਆ ਰਹਿਣ ਵਾਲਾ ਗਾ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ ਹੈਵੀ ਵਰਕ ਦੇ ਨਾਲ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਟੈਨਸ਼ਨ ਫ੍ਰੀ ਸਾਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਇਹ ਸੀ ਆਪਣੀ ਛੋਟੀ ਜਿਹੀ ਵੀਡੀਓ, ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ। ਇਹ ਸੀ ਅੱਜ ਵਾਲੀ ਛੋਟੀ ਜਿਹੀ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।